Bhagwant Mann ਕਹਿੰਦਾ ਤੀ ਮੈਂ ਬਦਲਾ ਲਿਆਊਂ, ਬਦਲਾ ਲਿਆਊਂ। ਆ ਬੀਬੀਆਂ ਸੜਕਾਂ ਤੇ ਬਿਠਾ ਲਤੀਆਂ ਕੰਜਰ ਨੇ ਲਿਆ ਕੇ।
ਏਜੰਡਾ ਪ੍ਰਕਾਸ਼ ਕਰੋ, ਫੈਕਟਰੀ ਦਾ ਨਾਸ਼ ਕਰੋ, ਸਾਡੀਆਂ ਅਰਦਾਸ ਬੇਨਤੀਆਂ ਮਨਜ਼ੂਰ ਕਰਿਓ, ਫੈਕਟਰੀ ਨੂੰ ਚਕਨਾ ਚੂਰ ਕਰਿਓ, ਸਾਡੀ ਧਰਨੇ ਦੀ ਜਿੱਤ ਸਫਲਤਾ ਪ੍ਰਾਪਤ ਹੋਵੇ। ਬੋਲੋ ਜੀ ਵਾਹਿਗੁਰੂ।
Punjab ਵਿੱਚ ਸਮਰਾਲਾ ਦੇ ਪਿੰਡ ਮੁਸ਼ਕਾਬਾਦ ਵਿੱਚ ਪਿਛਲੇ 9-10 ਮਹੀਨੇ ਤੋਂ ਪਿੰਡ ਵਾਲੇ ਧਰਨਾ ਲਾਈ ਬੈਠੇ ਹਨ, ਕਿਉਂਕਿ ਇੱਥੇ ਇੱਕ ਬਾਇਓਗੈਸ ਫੈਕਟਰੀ ਲੱਗ ਰਹੀ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਸ ਫੈਕਟਰੀ ਦੇ ਪ੍ਰਦੂਸ਼ਣ ਨਾਲ ਇੱਥੇ ਜ਼ਹਿਰ ਫੈਲੇਗਾ ਤੇ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਕੈਂਸਰ ਫੈਲੇਗਾ। ਇਸ ਸੰਬੰਧੀ ਕੱਲ੍ਹ ਹਾਈ ਕੋਰਟ ਵਿੱਚ ਤਰੀਕ ਵੀ ਹੈ ਤੇ ਅੱਜ ਸਵੇਰ ਤੋਂ ਹੀ ਪਿੰਡ ਵਿੱਚ ਭਾਰੀ ਪੁਲਿਸ ਪਹੁੰਚ ਗਈ ਇਸ ਧਰਨੇ ਨੂੰ ਖਦੇੜਨ ਲਈ। ਕੁਝ ਲੀਡਰਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ ਹੈ। ਇਸ ਕਾਰਵਾਈ ਤੇ ਪਿੰਡ ਵਾਲੇ ਭੜਕ ਗਏ ਤੇ ਨਾਲ ਦੇ ਹੋਰ ਪਿੰਡਾਂ ਦੇ ਲੋਕ ਵੀ ਇਕੱਠੇ ਹੋ ਗਏ। ਇਸ ਸਾਰੇ ਮਾਮਲੇ ਨੂੰ ਸਮਝਣ ਲਈ ਆਓ ਚੱਲਦੇ ਹਾਂ ਧਰਨੇ ਵਾਲੀ ਥਾਂ ਤੇ ਅਤੇ ਲੋਕਾਂ ਤੋਂ ਸੁਣਦੇ ਹਾਂ ਕੀ ਹੈ ਪੂਰਾ ਮਾਮਲਾ। Fatafat TV ਲਈ ਸਮਰਾਲਾ ਤੋਂ ਰਕੇਸ਼ ਕੁਮਾਰ ਦੇ ਨਾਲ।
ਵੀ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦਾ ਤਾਂ ਕਹਿਣਾ ਜਿਹੜੀ ਫੈਕਟਰੀ ਦਾ ਕੋਈ ਪ੍ਰਦੂਸ਼ਣ ਨਹੀਂ ਫੈਲਣਾ ਤੇ
ਇਹਦਾ ਜੀ ਕੈਂਸਰ ਆ, ਇਹਦਾ ਵੀ ਕੈਂਸਰ ਪ੍ਰਦੂਸ਼ਣ ਆ ਇਹਨਾਂ ਦਾ। ਇਹਨੇ ਸਾਰੇ ਪਾਸੇ ਜਿੱਥੇ ਤੱਕ ਪਾਣੀ ਜਾਣਾ ਕੈਂਸਰ ਹੋ ਜਾਣਾ। ਇਹਨਾਂ ਨੂੰ ਪਤਾ ਨਹੀਂ ਇਹ ਪਿੰਡ ਦਾ ਸਾਡੇ ਬੰਦਾ ਏ। ਪ੍ਰਸ਼ਾਸਨ ਵਾਲੇ ਸਾਡੀ ਕੋਈ ਮਦਦ ਨਹੀਂ ਕਰਦੇ, ਸਰਕਾਰ ਆ ਉਹ ਵੀ ਕੋਈ ਮਦਦ ਨਹੀਂ ਕਰਦੇ। Bhagwant Mann ਕਹਿੰਦਾ ਤੀ ਮੈਂ ਬਦਲਾ ਲਿਆਊਂ, ਬਦਲਾ ਲਿਆਊਂ। ਆ ਬੀਬੀਆਂ ਸੜਕਾਂ ਤੇ ਬਿਠਾ ਲਤੀਆਂ ਕੰਜਰ ਨੇ ਲਿਆ ਕੇ।
ਫੈਕਟਰੀਆਂ ਤਾਂ ਹੋਰ ਜਗ੍ਹਾ ਵੀ ਲੱਗੀਆਂ ਨੇ, ਉਹ ਚੱਲਦੀਆਂ ਨੇ, ਪਰੰਤੂ ਆਪਣੇ ਵਾਲੀ ਫੈਕਟਰੀ ਦਾ ਕਿਉਂ ਰੌਲਾ ਇੰਨਾ ਪਿਆ?
ਕਾਨੂੰਨ ਜੀ ਕੋਈ ਵੀ ਨਹੀਂ ਲੱਗੀ ਚੱਲੀ ਜੀ। ਬੱਗੇ
ਜਗਰਾਉਂ ਵਾਲੀ ਚੱਲ ਪਈ ਤੇ ਜਿਹੜੀ ਇੱਧਰ ਦੂਸਰੀ
ਨਹੀਂ ਵੀਰ ਜੀ, ਕੋਈ ਫੈਕਟਰੀ ਨਹੀਂ ਚੱਲੀ
ਕੰਗਰਾਲੀ
ਹਾਂ, ਉਹ ਵੀ ਚਾਲੂ ਕਰਵਾ ਦਿੱਤੀ
ਸਾਰੀ।
ਵਾਲੇ ਵੀਰ ਜੀ ਮੇਰੀ ਗੱਲ ਸੁਣੋ, ਬੰਦੇ ਵਿਕ ਗਏ, ਠੀਕ ਆ, ਉਹ ਤਾਂ ਚੱਕਿਆ ਗਿਆ
ਗਈ ਆ।
ਹੁਣ ਵੀ ਪਛਤਾਉਂਦੇ ਨੇ ਜੀ ਉਹ।
ਧਰਨਾ। ਬੱਗੇ ਵਾਲੇ ਇਹਨਾਂ ਨੇ ਸ਼ੈੱਡ ਵੀ ਪੱਟ ਤੇ ਸਾਰੇ ਦੁਨੀਆ 'ਚ ਗ੍ਰਿਫਤਾਰ ਵੀ ਕਰਕੇ ਲੈ ਗਏ ਤੇ ਦੁਬਾਰਾ ਧਰਨਾ ਉਹ ਫੇਰ ਲੱਗਿਆ ਹੋਇਆ। ਸਾਰੇ ਧਰਨੇ ਚੱਲਦੇ ਨੇ, ਇੱਕ ਸਿਰਫ ਆਹ ਕੰਗਰਾਲੀ ਵਾਲੇ ਬੰਦੇ ਵਿਕ ਗਏ।
ਅੱਜ ਪੁਲਿਸ ਪ੍ਰਸ਼ਾਸਨ ਥੋੜਾ
ਕੱਲ ਨੂੰ ਲਾਸਟ ਤਰੀਕ ਵੀ ਆ, ਅੱਜ ਪੁਲਿਸ ਵੀ ਪਹੁੰਚੀ ਆ, ਕਿਵੇਂ ਦੇਖਦੇ ਹੋ?
ਹਾਂਜੀ, ਤਾਂ ਹੀ ਪਹੁੰਚੀ ਆ ਵੀ ਤਰੀਕ ਤੇ ਨਾ ਜਾਣ, ਵੀ ਤਰੀਕ ਤੇ ਬੰਦੇ ਨਾ ਜਾਣ, ਵੀ ਆਗੂਆਂ ਨੂੰ ਮੂਹਰਿਆਂ ਨੂੰ ਚੱਕ ਲਈਏ, ਫਿਰ ਤਰੀਕ ਤੇ ਕੋਈ ਜਾਊਗਾ ਹੀ ਨਹੀਂ। ਤਾਂ ਇਹਨਾਂ ਨੇ ਆ ਕੇ ਅੱਜ ਪੁਲਿਸ ਪ੍ਰਸ਼ਾਸਨ ਵਾਲਿਆਂ ਨੇ ਇੰਨਾ, ਇਹ ਸਰਕਾਰ ਦੀ ਸਾਰੀ ਸਰਕਾਰ ਮਾੜੀ ਆ। ਜੇ ਸਰਕਾਰ ਚੰਗੀ ਹੋਵੇ ਤਾਂ ਬੀਬੀਆਂ ਸੜਕਾਂ ਤੇ ਨਾ ਬਹਿੰਦੀਆਂ। Bhagwant Mann ਨੂੰ ਜੇ ਕੋਈ ਹੁਣ ਕੋਈ ਪੁੱਛੇ ਵੀ ਹੁਣ ਤੇਰੀਆਂ ਆਹ ਬੀਬੀਆਂ ਭੈਣਾਂ ਨੇ, ਤੂੰ ਕਹਿੰਦੀ ਮੈਂ ਛੋਟੇ ਘਰ ਤੋਂ ਉੱਠ ਕੇ ਖੜਾ ਹੋਇਆ ਵੀ ਮੈਨੂੰ ਵੋਟ ਪਾਓ, ਮੈਨੂੰ ਵੋਟ ਪਾਓ। ਅਸੀਂ ਤਾਂ ਇੰਨੀਆਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਤਾ, ਪਰ ਹੁਣ ਰੁੜ ਜਾਣੇ ਨੇ। ਸਾਨੂੰ 9ਵਾਂ 10ਵਾਂ ਮਹੀਨਾ ਲੱਗ ਗਿਆ, ਸਾਨੂੰ ਸੜਕ ਤੇ ਬਿਠਾ ਲਤਾ ਇਹਨੇ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਫੈਕਟਰੀ ਇੱਥੇ ਨਹੀਂ ਲੱਗਣ ਦੇਣੀ। ਸਾਡੇ ਸਾਰੇ ਪਿੰਡ ਦਾ ਇੱਕ ਹੈ। ਉਹ ਕਹਿੰਦੇ ਨੇ ਪੰਜ ਸੱਤ ਬੰਦੇ ਨੇ, ਪੰਜ ਸੱਤ ਬੰਦੇ ਤਾਂ ਸਿਰਫ ਉਹਦੇ ਨਾਲ ਖੜੇ ਨੇ, ਗਦਾਰ ਜਿਹੜੇ ਬੁਰਕੀ ਤੇ ਲੱਗੇ ਹੋਏ ਨੇ, ਉਹਦੀ ਬੁਰਕੀ ਲੈਂਦੇ ਨੇ ਤਾਂ ਉਹ ਉਹਦੇ ਨਾਲ ਨੇ। ਸਾਡੇ ਸਾਰੇ ਪਿੰਡ ਦਾ ਇੱਕ ਹੈ, ਸਾਡੇ 7-8 ਪਿੰਡ ਬੰਨੇ ਚੰਨੇ ਦੇ ਸਾਡੇ ਨਾਲ ਨੇ। ਅਸੀਂ ਫੈਕਟਰੀ ਨਹੀਂ ਲੱਗਣ ਦੇਣੀ। ਅਸੀਂ ਗੈਸ ਨਾਲ ਵੀ ਮਰਨਾ ਹੀ ਆ, ਅਸੀਂ ਇਸ ਤਰ੍ਹਾਂ ਮਰ ਜਾਂਗੇ ਲੜ ਕੇ, ਆਪਣੇ ਬੱਚਿਆਂ ਦੀ ਭਵਿੱਖ ਬਚਾਵਾਂਗੇ।
ਹਾਂ ਜੀ, ਪੁਲਿਸ ਬਹੁਤ ਜ਼ਿਆਦਾ ਪਿੰਡ ਮੁਸ਼ਕਾਬਾਦ ਵਿੱਚ ਪਹੁੰਚ ਗਈ ਫੈਕਟਰੀ ਕੋਲ ਤੇ ਸਾਡਾ ਧਰਨਾ ਚੁਕਾਉਣ ਵਾਸਤੇ ਆਏ ਨੇ। ਇਹ ਧਰਨਾ ਨਹੀਂ ਚੱਕੂਗਾ, ਅਸੀਂ ਡਟੇ ਰਹਾਂਗੇ। ਸਾਨੂੰ ਮਰਨਾ ਮਨਜ਼ੂਰ ਆ, ਅਸੀਂ ਉੱਠਾਂਗੇ ਨਹੀਂ। ਇੱਥੇ ਤੱਕ ਇਹਨਾਂ ਨੇ ਬਾਹ ਲਾਉਣੀ ਆ ਲਾ ਲੈਣ ਤੇ ਅਸੀਂ ਉੱਠਣਾ ਨਹੀਂ ਇੱਥੋਂ। ਕੁਛ ਮਰਜ਼ੀ ਕਰ ਲੈਣ, ਸਾਨੂੰ ਚਾਹੇ ਮਾਰ ਦੇਣ, ਕੁੱਟ ਲੈਣ, ਜੋ ਮਰਜ਼ੀ ਕਰ ਲੈਣ, ਅਸੀਂ ਉੱਠਣਾ ਨਹੀਂ ਹੈਗਾ।
ਕੱਲ ਹਾਈ ਕੋਰਟ ਦੇ ਅੰਦਰ ਤਰੀਕ ਹੈ ਤੇ ਸ਼ੰਕਾ ਇਸ ਗੱਲ ਦੀ ਸੀ ਪਹਿਲਾਂ ਵੀ ਜੋ ਕੁਛ ਆ ਹੋ ਰਿਹਾ ਇਹ ਕੁਛ ਹੋਏਗਾ। ਆਪਣੇ ਜਿਹੜੇ ਕਈ ਆਗੂਆਂ ਗ੍ਰਿਫਤਾਰ ਕਰ ਲਏ, ਮੇਰੀ ਵੀ ਗ੍ਰਿਫਤਾਰੀ ਪੈ ਗਈ। ਇੱਕ ਬੇਨਤੀ ਆ ਤੁਹਾਨੂੰ, ਧਿਆਨ ਨਾਲ ਸੁਣਿਓ ਮੇਰੀ ਗੱਲ। ਅਗਰ ਤੁਸੀਂ ਇਸ ਲੜਾਈ ਨੂੰ ਜਿੱਤਣਾ ਤਾਂ ਲਾਜ਼ਮੀ ਤੌਰ ਦੇ ਉੱਤੇ ਇਸ ਸਮੇਂ ਜੋ ਸਾਡੇ ਤੇ ਹੈ ਇਸ ਟਾਈਮ, ਸਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਨਾ ਪਏਗਾ। ਤੱਤੀ ਤਵੀ ਦੇ ਉੱਤੇ ਬੈਠ ਕੇ, ਸਿਰ 'ਚ ਰੇਤ ਪਵਾ ਕੇ, ਥੱਲੇ ਲੱਕੜਾਂ ਦੀ ਅੱਗ ਬਾਲ ਕੇ ਉਹ ਸ਼ਾਂਤ ਰਹੇ ਨੇ, ਭਾਣੇ ਦੇ ਅੰਦਰ ਰਹੇ ਨੇ, ਕੁਛ ਨਹੀਂ ਹੋਣਾ। ਸਾਡਾ ਵਿਰੋਧ ਹੈ ਜਿਹੜਾ ਉਹ ਲਗਾਤਾਰ ਬਰਕਰਾਰ ਰਹੇਗਾ। ਅਸੀਂ ਇਸ ਲੜਾਈ ਨੂੰ ਜਿੱਤ ਦੀ ਮੰਜ਼ਿਲ ਤੱਕ ਲੈ ਕੇ ਜਾਵਾਂਗੇ। ਇਹ ਇੱਕ ਸਟੈਪ ਆ ਪ੍ਰਸ਼ਾਸਨ ਦਾ, ਕਈ ਜਗ੍ਹਾ ਹੋਇਆ। ਇਸ ਕਰਕੇ ਤੁਹਾਨੂੰ ਬੇਨਤੀ, ਜਿੰਨੀ ਦੇਰ ਤੱਕ ਪ੍ਰਸ਼ਾਸਨ ਨਾਲ ਗੱਲਬਾਤ ਹੋ ਕੇ ਕਿਸੇ ਬੰਨੇ ਕੰਢੇ ਗੱਲ ਨਹੀਂ ਲੱਗ ਜਾਂਦੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਅਜਿਹੀ ਕਾਰਵਾਈ ਨਹੀਂ ਕਰੋਗੇ ਜਿਹਦੇ ਨਾਲ ਇਹ ਪ੍ਰਸ਼ਾਸਨ ਨੂੰ ਮੌਕਾ ਮਿਲੇ ਕਿ ਸਾਡੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਅਟੈਕ ਹੋਇਆ, ਕੋਈ ਲਾਅ ਐਂਡ ਆਰਡਰ the situation ਪੈਦਾ ਹੋਈ ਹੈ। ਇਹ ਵਾਅਦਾ ਕਰਨਾ ਪਏਗਾ ਤੁਹਾਨੂੰ। ਬਿਲਕੁਲ ਸ਼ਾਂਤ ਰਹਿਣਾ, ਬਿਲਕੁਲ ਸ਼ਾਂਤ। ਅਗਰ ਗ੍ਰਿਫਤਾਰੀਆਂ ਸਮੂਹਕ ਰੂਪ ਦੇ ਵਿੱਚ ਹੁੰਦੀਆਂ ਤਾਂ ਨਾਅਰੇਬਾਜ਼ੀ ਕਰਨੀ ਆ ਤੇ ਸ਼ਾਂਤਮਈ ਤਰੀਕੇ ਨਾਲ ਗ੍ਰਿਫਤਾਰ ਹੋ ਜਾਣਾ। ਇਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰਨਾ। ਵਾਅਦਾ ਜ਼ਬਤ 'ਚ ਰਹੋਗੇ, ਠੀਕ ਹੈ। ਤੇ ਜਿਹੜੇ ਜਿਹੜੇ ਸਾਥੀ ਸਾਡੇ ਅਰੈਸਟ ਕੀਤੇ ਨੇ, ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਏਗੀ। ਸਾਡਾ ਜਿਹੜਾ ਤੁਸੀਂ ਇੰਤਜ਼ਾਰ ਕਰਿਓ, ਆਪਣਾ ਧਰਨਾ ਇਸੇ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਬਰਕਰਾਰ ਰੱਖਣਾ, ਇੱਕ ਪ੍ਰਣ ਕਰਨਾ ਕਿ ਅਸੀਂ ਇਹ ਲੜਾਈ ਜਿੱਤਣੀ ਹੈ। ਸਾਡਾ ਕੀ ਤਰਕ, ਅਸੀਂ ਕੀ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ? ਅਸੀਂ ਇੰਡਸਟਰੀ ਦੇ ਵਿਰੋਧੀ ਬਿਲਕੁਲ ਨਹੀਂ ਹੈਗੇ, ਪਰ ਇੰਡਸਟਰੀ ਇੱਥੇ ਕਿਹੜੀ ਚਾਹੀਦੀ ਹੈ? ਇੰਡਸਟਰੀ ਉਹ ਚਾਹੀਦੀ ਹੈ ਜਿਹੜੀ ਖੇਤੀ ਤੇ ਆਧਾਰਿਤ ਹੋਵੇ। ਇਸ ਇੰਡਸਟਰੀ ਦੇ ਵੀ ਅਸੀਂ ਵਿਰੋਧੀ ਨਹੀਂ, ਪਰ ਜਿਹੜੇ ਸਾਡੇ ਸ਼ੰਕੇ ਆ, ਜਿਹੜੇ ਸਾਡੇ ਤਰਕ ਹੈ, 19/9 ਨੂੰ ਜਿਹੜਾ ਵਾਅਦਾ ਕੀਤਾ ਸਰਕਾਰ ਨੇ ਬਈ ਇੱਕ ਸਾਂਝੀ ਕਮੇਟੀ ਬਣਾਵਾਂਗੇ, ਦੋਨਾਂ ਪਾਸਿਆਂ ਦੇ ਮਾਹਰ ਹੋਣਗੇ, ਉਹਦਾ ਜੋ ਰਿਜ਼ਲਟ ਨਿਕਲੂ ਉਹ ਅਸੀਂ ਲਾਗੂ ਕਰ ਦਾਂਗੇ। ਕੀ ਦਿੱਕਤ ਆ ਜੀ ਇਹਦੇ ਵਿੱਚ ਹੈਗੀ ਕੋਈ? ਅਸੀਂ ਇੱਥੇ ਗੱਲ ਲੈ ਕੇ ਜਾਣੀ ਆ, ਇਸ ਕਰਕੇ ਆਖਣਾ। ਪਰ ਅਗਰ ਕੋਈ ਕਿਸੇ ਤਰ੍ਹਾਂ ਦੀ ਅਵਸਥਾ ਇਸ ਤਰ੍ਹਾਂ ਦੀ ਪੈਦਾ ਹੁੰਦੀ ਹੈ ਜਿਹਦੇ ਨਾਲ ਲਾਅ ਐਂਡ ਆਰਡਰ the situation ਪੈਦਾ ਹੋਵੇ, ਤਾਂ ਉਹ ਸਾਡੇ ਨੁਕਸਾਨ ਦੇ ਵਿੱਚ ਹੋਏਗੀ। ਬਿਲਕੁਲ ਸ਼ਾਂਤ, ਜਮੇ ਜਮਾ ਸ਼ਾਂਤ, ਸਿਰਫ ਤੇ ਸਿਰਫ ਇੱਕੋ ਗੱਲ ਤੇ ਫੋਕਸ ਰੱਖਣਾ ਕਿ ਅਸੀਂ ਸਬਰ ਦੇ ਨਾਲ ਇਹ ਲੜਾਈ ਜਿੱਤਣੀ ਹੈ। ਬਾਕੀ ਤੁਹਾਡੇ ਨਾਲ ਜਿਹੜੀ ਗੱਲ ਬਾਅਦ ਚ ਆ ਕੇ ਸਾਂਝੀ ਕਰਾਂਗੇ, ਕਨਵੇ ਤੁਹਾਨੂੰ ਕਰਦੇ ਰਹਾਂਗੇ। ਠੀਕ ਹੈ ਜੀ, ਇੰਨੀ ਗੱਲ ਸ਼ਾਂਤ ਰਹੋਗੇ? ਠੀਕ ਹੈ, ਚਲੋ। ਤੇ ਹੁਣ ਪੁਲਿਸ ਵਾਲੇ ਇੰਤਜ਼ਾਰ ਕਰਦੇ ਮੇਰਾ, ਮੈਂ ਚੱਲਿਆ।
ਬਿਲਕੁਲ ਜਿਹੜੀ ਆ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੀ ਕੰਪਲਾਈਂਸ ਕੀਤੀ ਜਾ ਰਹੀ ਹੈ। ਕਿਸੇ ਵੀ ਬੰਦੇ ਨੂੰ ਪਿੰਡ ਵਾਲਿਆਂ ਨੂੰ ਵੀ ਸਮਝਾ ਦਿੱਤਾ, ਉਹ ਵੀ ਇਸ ਗੱਲ ਸਮਝ ਗਏ ਆ ਵੀ ਕਾਨੂੰਨ ਕਿਸੇ ਨੂੰ ਹੀ ਹੱਥ ਨਹੀਂ ਲੈਣ ਦੇਵਾਂਗੇ। ਕਾਨੂੰਨ ਨੂੰ ਕੋਈ ਤੋੜੂਗਾ, ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਹੋਊਗਾ, ਉਹਦੇ 'ਚ ਕਿਸੇ ਤਰ੍ਹਾਂ ਦਾ ਗੁਰੇਜ਼ ਨਹੀਂ ਕੀਤਾ ਜਾਊਗਾ। ਫੋਰਸ ਪ੍ਰੀਵੈਂਟਿਵਲੀ ਇਹੀ ਲਾਈ ਆ, ਕੰਮ ਅੰਦਰ ਚੱਲ ਰਿਹਾ।
ਤੇ ਗੱਲ ਕਰੀਏ, ਕੁਝ ਬੰਦੇ ਅਰੈਸਟ ਵੀ ਕੀਤੇ ਨੇ ਜਿਹੜੇ ਹੈਗੇ ਨੇ,
ਦੇਖੋ, ਰੈਸਟ ਰਾਉਂਡ ਅਪ ਕੀਤੇ ਆ।
ਰਾਉਂਡ ਅਪ ਕੀਤੇ ਨੇ।
ਹਾਂ, ਪ੍ਰੀਵੈਂਟਿਵਲੀ।
ਤੇ ਹੁਣ ਵੀ ਇਹ ਚਾਲੂ ਕਰਾਉਣੀ ਹੈ ਜੀ, ਕੱਲ੍ਹ ਨੂੰ ਤਰੀਕ ਵੀ ਹੈਗੀ ਹੈ।
ਨਹੀਂ ਨਹੀਂ, ਇਹ ਤਾਂ ਚੱਲ ਹੀ ਰਹੀ ਹੈ, ਉਹ ਆਈ ਅੰਦਰ ਕੰਮ ਚੱਲ ਹੀ ਰਿਹਾ ਇਹਦਾ।
ਇਹ ਫਿਰ ਅੱਜ ਜਿਹੜਾ ਕਰਨਾ ਜੀ, ਜਿਹੜਾ ਬਲ ਪ੍ਰਯੋਗ ਕਰ ਰਿਹਾ ਵੀ ਇਹ ਅੱਗੇ ਵੀ ਰੋਕ ਨਾ ਸਕਣ ਵੀ ਇਹ ਤਾਂ ਹੈਗਾ ਜੀ।
ਹਾਂ, ਫੋਰਸ ਪ੍ਰੀਵੈਂਟਿਵਲੀ ਇਹੀ ਰੱਖੀ ਹੈ। ਜੀ ਜੀ।